ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਵੀਰੇ, ਆਪਾਂ ਨੇ ਸੰਗਰੂਰ ਪੁਲਿਸ ਲਾਈਨ ਰੋਡ ਨੇੜੇ ਗਊਸ਼ਾਲਾ, ਇੱਥੇ ਬਾਈ ਆਪਾਂ ਨੇ ਕਾਊਂਟਰ ਕੀਤਾ khalsa pesticide. ਚੌਂਤੀ ਤੋਂ ਸਤਾਸੀ ਪਰਸੈਂਟ ਤੱਕ ਦੇ ਘੱਟ ਮਾਰਜਨ ਤੇ ਬਾਈ ਆਪਾਂ ਨੇ ਦਵਾਈਆਂ ਵੇਚਣੀਆਂ ਨੇਗੀਆਂ ਇਹ ਸਾਰੀਆਂ। ਤੇ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਕਿਸਾਨ ਭਰਾ ਜ਼ਰੂਰ ਦੇਣ ਵੀਰੇ, ਤੁਹਾਡਾ ਬਹੁਤ ਜ਼ਿਆਦਾ ਫਾਇਦਾ ਕਰਾਂਗੇ ਵੀਰੇ। ਕੈਸ਼ ਕਾਊਂਟਰ ਹੈਗਾ। ਜੇਕਰ ਕਿਸੇ ਕਿਸਾਨ ਭਰਾ ਨੂੰ ਟਾਈਮ ਨਹੀਂ ਵੀ ਲੱਗਦਾ ਹੈਗਾ ਬਾਈ ਦਵਾਈ ਲੈ ਕੇ ਜਾਣ ਦਾ ਉਰੋਂ, ਤਾਂ ਸਾਨੂੰ ਫੋਨ ਕਰ ਸਕਦੇ ਹੋ ਵੀਰੇ। ਆਨਲਾਈਨ ਫੋਨ ਕਰਨ ਤੇ ਸਾਨੂੰ ਇੱਕ ਵਾਰੀ ਸਾਨੂੰ ਸਿਰਫ ਆਰਡਰ ਕਰ ਦਿਓ, ਦਵਾਈ ਤੁਹਾਡੇ ਘਰ ਤੱਕ ਵੀ ਪਹੁੰਚਾਵਾਂਗੇ ਬਾਈ ਅਸੀਂ। ਜਿਹੜੀ ਘਰ ਤੱਕ ਪਹੁੰਚਾਉਣ ਦੀ ਡਿਲੀਵਰੀ ਆ ਬਾਈ, ਉਹਦਾ ਇੱਕ ਵੀ ਰੁਪਈਏ ਦਾ ਨਾ ਕੋਈ ਤੇਲ ਖਰਚਾ, ਨਾ ਕੋਈ ਭਾੜਾ। ਜਿਵੇਂ ਮਰਜ਼ੀ ਭੇਜੀਏ, ਸਾਡਾ ਬੰਦਾ ਆਊਗਾ, ਤੁਹਾਡੇ ਘਰ ਤੱਕ ਪਹੁੰਚਾਵਾਂਗੇ ਜੀ। ਤੇ ਬਾਕੀ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਇੱਕ ਵਾਰੀ ਸੇਵਾ ਦਾ ਮੌਕਾ ਕਿਸਾਨ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਜ਼ਰੂਰ ਦਿਓ। ਆਪਣੇ Khalsa pesticide, police line road, Sangrur, ਨੇੜੇ ਗਊਸ਼ਾਲਾ ਜੀ ਐਡਰੈਸ ਬਾਈ ਆਪਣਾ। ਬਾਕੀ ਨੰਬਰ ਹੈਗਾ ਆਪਣਾ ਬਾਹਠ ਅੱਠ ਸੌ ਦੋ ਜ਼ੀਰੋ ਉਣਹੱਤਰ ਜ਼ੀਰੋ ਸੱਤ, ਬਾਹਠ ਅੱਠ ਸੌ ਦੋ ਜ਼ੀਰੋ ਉਣਹੱਤਰ ਜ਼ੀਰੋ ਸੱਤ ਆਪਣਾ ਕੰਟੈਕਟ ਨੰਬਰ ਹੈਗਾ। ਆਪਣੇ ਲਵੇ ਬਾਈ ਬਹੁਤ ਸਸਤੇ ਮਾਰਜਨ ਤੇ ਦਵਾਈਆਂ ਨੇ ਆਈਆਂ ਹੋਈਆਂ ਨੇਗੀਆਂ, ਤੇ ਸਾਨੂੰ ਜਦੋਂ ਮਰਜ਼ੀ ਫੋਨ ਕਰਕੇ ਬਾਈ ਤੁਸੀਂ ਆਰਡਰ ਲਿਖਾ ਸਕਦੇ ਹੋ। ਜੇਕਰ ਕਿਸੇ ਭਰਾ ਨੂੰ ਕੋਈ ਡਿੱਕਾ ਹੁੰਦਾ, ਨਹੀਂ ਆਇਆ ਜਾਂਦਾ, ਇੱਕ ਵਾਰੀ ਸਾਨੂੰ ਆਰਡਰ ਲਿਖਾ ਦਿਓ ਬਾਈ, ਤੁਹਾਡੇ ਘਰ ਤੱਕ ਦਵਾਈ ਪਹੁੰਚਾਵਾਂਗੇ। ਤੇ ਆਪਣਾ ਬਾਈ ਉਹ ਕੰਮ ਤਾਂ ਹੈ ਨਹੀਂ, ਆਪ ਵੀ ਕਿਸਾਨਾਂ ਦੇ ਪੁੱਤਾਂਗੇ ਬਾਈ, ਕੋਈ ਮਾੜੀ ਦਵਾਈ ਨਹੀਂ ਦਿੰਦੇ, ਦਵਾਈ ਕੁਆਲਿਟੀ ਦੀ ਦੇਵਾਂਗੇ। ਤੇ ਇੱਕ ਆਹ ਦਵਾਈ ਆ ਗਈ ਬਾਈ ਆਪਣੇ ਲਵੇ, ਦੁਕਾਨਦਾਰ ਸੁੰਡੀ ਵਾਲੀ ਦਵਾਈ ਮੱਕੀਆਂ ਤੇ ਬਾਈ ਚਾਰ ਚਾਰ ਸੌ, ਸਾਢੇ ਤਿੰਨ ਤਿੰਨ ਸੌ, ਸਾਢੇ ਪੰਜ ਸੌ ਕਿੱਲੇ ਦੀ ਪਵਾਈ ਜਾਂਦੇ ਨੇਗੇ। ਇਹ ਬਾਈ ਤੁਹਾਨੂੰ ਸਾਢੇ ਤਿੰਨ ਸੌ ਥੱਲੇ ਥੱਲੇ ਦੀ ਕਿੱਲੇ ਦੀ ਪਊ। ਕਨਫਰਮ ਰੇਟ ਅਸੀਂ ਬਾਈ ਦੇ ਨਹੀਂ ਸਕਦੇ ਹੈਗੇ ਤੁਹਾਨੂੰ, ਉਹ ਸਾਡੇ ਨਾਲ ਫੋਨ ਤੇ ਜਦੋਂ ਮਰਜ਼ੀ ਗੱਲ ਕਰ ਸਕਦੇ ਹੋਗੇ। ਤੇ ਬਾਕੀ ਬਾਈ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਜਿੱਦੇ ਆਪਾਂ ਨੇ ਬਾਈ ਦੁਕਾਨ ਦੀ ਓਪਨਿੰਗ ਕਰਨੀ ਆ, ਵੈਸੇ ਅਸੀਂ ਆਪਣੇ ਅੱਡੇ ਤੇ ਬੈਠਣ ਤਾਂ ਲੱਗੇ, ਜਿੱਦੇ ਬਾਈ ਆਪਾਂ ਦੁਕਾਨ ਦੀ ਓਪਨਿੰਗ ਕਰਾਂਗੇ ਉਹ ਤੁਹਾਨੂੰ ਆਪਾਂ ਵੀਡੀਓ ਪਾ ਕੇ ਜ਼ਰੂਰ ਦੱਸ ਦਾਂਗੇ ਜੀ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈਗਾ ਵੀਰੇ, ਤੁਹਾਨੂੰ ਪਤਾ ਲੱਗ ਹੀ ਜਾਣਾਗਾ। ਜ਼ਰੂਰ ਪਹੁੰਚਿਓ ਬਾਈ। ਤੇ ਬਾਕੀ khalsa pesticide ਬਾਈ ਖਾਲਸੇ ਬੰਦਿਆਂਗੇ, ਹੱਥ ਬੰਨ੍ਹ ਕੇ ਬੇਨਤੀ ਆ ਕਿ ਜ਼ਰੂਰ ਇੱਕ ਵਾਰੀ ਮੌਕਾ ਦਿਓ ਸੇਵਾ ਦਾ ਜੀ। ਦਵਾਈਆਂ ਆਪਣੇ ਦਾ ਸਭ ਕੁਝ ਪਹੁੰਚਿਆ ਪਿਆ ਹੈਗਾ, ਇੱਕ ਵਾਰੀ ਜ਼ਰੂਰ ਆਓ ਦੁਕਾਨ ਤੇ ਜੀ। ਧੰਨਵਾਦ ਸਾਰਿਆਂ ਦਾ।